ਹੋਰ ਬਾਈ, ਕੀ ਹਾਲ ਚਾਲ ਆ ਸਾਰੇ ਕਬੂਤਰਬਾਜ਼ ਵੀਰਾਂ ਦਾ? ਉਮੀਦ ਕਰਦਾ ਸਾਰੇ ਘੈਂਟ ਹੀ ਹੋਵੋਗੇ। ਤੇ ਇੱਕ ਆਹ ਕਬੂਤਰੀ ਹੁਣ ਆ ਕੇ ਬੈਠੀ ਆ, ਪਤਾ ਨਹੀਂ ਕਿਹਦੀ ਆ। ਆਪਣੇ ਜਾਨਵਰਾਂ ਨੂੰ ਉੱਡੀ ਜਾਂਦੀ ਸੀ, ਆ ਕੇ ਲੱਗੀ ਤੀ ਬਹਿ ਗਈ, ਆ ਬੈਠੀ ਆ। ਅੱਖਾਂ ਉੱਖਾਂ ਹੀ ਮੀਚੀ ਜਾਂਦੀ ਆ। ਬਾਕੀ ਦੇਖਦੇ ਆ ਕਿਰਾਂ ਲਾ ਕੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਇਹਦਾ। ਚੱਲ ਮੋਟੇ ਲਾ ਕੇ ਨਹੀਂ, ਇਹਨੂੰ ਲਾਉਂਦੇ ਆ ਤੇ ਦੇਖਦੇ ਆ ਮੇਰੇ ਕੀ ਬਣਦਾ। ਉੱਡੀ ਤਾਂ ਵਧੀਆ ਬਹੁਤ ਚਿਰ ਦੀ ਜਾਂਦੀ ਸੀ ਬਈ, ਤੇ ਬਹੁਤ ਚਿਰ ਦੇ ਦੇਖਿਆ ਸੀ ਇਹਨੂੰ, ਇਹ ਆਪਣੇ ਜਾਨਵਰਾਂ ਨਾਲ ਹੀ ਫਿਰਦੀ ਸੀਗੀ। ਇੱਧਰ ਬੱਚਾ ਲਮਕ ਗਿਆ ਯਾਰ। ਆ ਨਾਲੀ ਖੋਲ ਕੇ ਨੀਵੀਂ ਕਰ ਲੈ, ਜਲਦੀ ਲਾ ਲਾ, ਉਧਰ ਕਰ ਲੈ। ਹੌਲੀ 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 ਹੌਲੀ। ਤਾਂ ਖੁੱਡੇ ਕੋਲ ਕਰ ਲੈ, ਖੁੱਡੇ ਕੋਲ ਕਰ ਲੈ ਪਹਿਲਾਂ। ਆ ਬੱਚਾ ਲਮਕਾਤਾ ਹੈ। ਖੁੱਡੇ ਕੋਲ ਕਰ ਲੈ, ਖੁੱਡੇ ਕੋਲੇ। ਪਹਿਲਾਂ ਬੱਚਾ ਹਿੱਟ ਕਰ ਲੈ। ਦੇਖੀ ਦੇਖੀ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਇਹਨੂੰ ਖੁੱਡੇ 'ਚ ਕਰ ਲੈ, ਇਹਨੂੰ ਬੋਚ ਕੇ ਇਹਨੂੰ ਖੁੱਡੇ ਕੋਲ ਲੈ ਜਾ, ਖੁੱਡੇ ਕੋਲ ਲੈ ਜਾ, ਖੁੱਡੇ ਕੋਲ ਲੈ ਜਾ। ਆ ਗਈ ਕਬੂਤਰੀ, ਦੇਖ ਲਓ ਤੁਸੀਂ। ਐ ਨਾ ਕਰ, ਐ ਨਾ ਕਰ, ਐ ਨਾ ਕਰ, ਖੁੱਡਾ ਦੂਜੂ ਲੈ ਜਾ, ਦੂਜੂ ਪਹਿਲਾਂ ਪੈਰ ਕਰ। ਇੱਧਰ ਸਾਈਡ ਬੈਠੀ ਆ, ਆ ਬੈਠੀ ਆ। ਬੱਚਾ ਫੇਰ ਲਮਕਾਤਾ ਯਾਰ ਤੂੰ। ਕਰ ਲਾ ਹੁਣ, ਸੱਟ ਲੈ ਅੰਦਰ। ਚੱਲ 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 ਚੱਲ। ਤੇ ਉਹ ਬਹਿ ਗਈ ਕਬੂਤਰੀ ਅੰਦਰ ਬਈ, ਤੈਨੂੰ ਦਿਖਾਉਂਦੇ ਸਾਰਿਆਂ ਨੂੰ। ਆਹ ਕਬੂਤਰੀ ਆ, ਕਰ ਲਓ ਸ਼ੌਂਕ। ਜਿਹਦੀ ਵੀ ਹੈਗੀ ਆ, ਇਹਦੇ ਅੱਗੇ ਲੈ ਜਾਓ, ਅਸੀਂ ਤਾਂ ਕੀ ਕਰਾਉਣਾ ਆ। ਕਰਾਈ ਮਾੜਾ ਸ਼ੌਂਕ, ਕਰਾਈ ਮਾੜਾ ਸ਼ੌਂਕ। ਆਪਣੇ ਬੱਚੇ ਨਵੇਂ ਗਜਾ ਰਹੇ ਜਿਹੜੇ। ਤੇ ਇੱਕ ਆਪਣਾ ਇੱਕ ਫਿਰਦਾ ਹਲੇ ਕਾਲਾ ਘੰਡ ਕਾਲੀ ਪੂਛ ਦਾ। ਚਲੋ ਤੁਹਾਨੂੰ ਦਿਖਾਉਂਦੇ ਆ ਕਿਰਾਂ ਉਹ ਕਬੂਤਰੀ, ਟਾਂਗੀ ਲਾ ਦਈਏ। ਹੋਊਗੀ ਤਾਂ ਪਿੰਡੋਂ ਹੀ, ਬਾਹਰੋਂ ਬੂਹਰੋਂ ਤਾਂ ਕਿਹੜੀ ਆਉਣ ਲੱਗਦੀ ਹੈ, ਤਾਂ ਬਿਮਾਰ ਜਿਹੀ ਲੱਗਦੀ ਹੈ। ਨਹੀਂ ਮੋਟੇ, ਦਿਖਾਈ ਮਾੜੀ ਕਰਾਂ ਲਿਆ ਕੇ। ਲੈ ਦਿਖਾਈ ਮਾੜੀ ਜਿਹੀ। 0.5 ਤੇ ਕਰ ਲੈ, ਦਿਖਾਈ। ਆਹ ਕਬੂਤਰੀ ਆ ਬਈ, ਪੱਲਾ ਦਿਖਾਈ ਮਾੜਾ ਜਿਹਾ। ਆਹ ਜੀ ਵੱਡੀ ਕਬੂਤਰੀ ਲੱਗਦੀ, ਬਾਕੀ ਦੇਖਣ ਨੂੰ ਤਾਂ ਕਿਰਾਂ ਦੇਖ ਲਓ। ਦੂਜਾ ਪੱਲਾ ਦਿਖਾ ਦੇ। ਆ ਜੀ ਬੂਝ ਦਿਖਾਈ, ਪੈਰ ਦਿਖਾ ਦੇ ਇਹਦੇ ਪੰਜੇ ਜੀ। ਆ ਸੀ ਬਈ, ਤੇ ਜਮਾ ਅੰਦਰ ਤਾਂ ਕੁਛ ਇਹਦੇ ਹੈ ਹੀ ਨਹੀਂਗਾ। ਆਹ ਕਬੂਤਰੀ ਆ, ਜਿਹਦੀ ਹੈਗੀ ਆ, ਬਾਕੀ ਆ ਕੇ ਲੈ ਜਾਓ, ਆਪਾਂ ਤਾਂ ਛੱਡ ਹੀ ਦੇਣੀ ਆ ਜੀ। ਛੱਡ ਦਿੰਦੇ ਆ ਕਿਰਾਂ ਨੂੰ, ਦੇਖ ਲੈਂਦੇ ਆ। ਇੱਧਰੋਂ ਮਾਰ, ਓਲਾ ਮਾਰਦਾ ਉੱਚੀ ਪੂਰਾ। ਇੱਧਰ ਆ ਜਾ ਕਿਰਾਂ, ਮਾੜਾ ਜਿਹਾ ਟ੍ਰੀਟਮੈਂਟ ਕਰ ਦਈਏ, ਫਿਰ ਇਹਦਾ ਓਲਾ ਛੱਡ ਦਿੰਦੇ ਆ। ਜੇ ਸੈੱਟ ਹੋ ਗਈ ਠੀਕ ਹੈ, ਇਹਦਾ ਓਲਾ ਹੀ ਮਾਰ ਦਿੰਦੇ ਹੁੰਦੇ ਆ।
ਗਲਾ ਆਇਆ ਬਾਈ ਯਾਰ, ਇਹਦਾ ਤਾਂ ਗਲਾ ਆਇਆ ਪਿਆ। ਛੱਡ ਕਿਹੜਾ ਉੱਲਾ ਮਾਰ ਪਰੇ, ਉੱਲਾ ਮਾਰ ਦੇ। ਜਾਣ ਦੇ ਬਰੋਚੀ, ਜਾਣ ਦੇ, ਛਤਰੀ ਤੇ ਨਾ ਬੈਠੇ, ਛੱਡ ਦੇ। ਉਹ ਫੇਰ ਬਹਿ ਗਈ ਯਾਰ। ਮੈਂ ਡਾਨੇ ਦੁਬਾਰ ਤੋਂ, ਡਾਉਣੀ ਦੁਬਾਰ ਤੋਂ, ਕੀ ਕਰਾਉਣਾ। ਇਹ ਐਂ ਬੈਠੀ ਜਾਂਦੇ ਜਿਵੇਂ ਸਾਡੀ ਪੁਰਾਣੀ ਕਬੂਤਰੀ ਹੁੰਦੀ ਐ, ਪਰ ਇਹ ਸਾਡਾ ਤਾਂ ਕੋਈ ਗਿਆ ਹੀ ਨਹੀਂ ਜਾਨਵਰ ਕਾਲ ਸਿਰਾ ਯਾਰ। ਚੱਲ, ਉਹ ਬਜਾ ਮਾਰੇਗਾ, ਥੱਲੇ ਲਾ ਕੇ ਛੱਡ ਦੇ ਨਾ ਯਾਰ ਪਰੇ, ਕੀ ਕਰਾਉਣਾ ਤੂੰ। ਹੋ ਗਈ ਬਾਬੇ, ਹੋ ਜਾਂਦੀ ਆ, ਉਹ ਜਾਂਦੀ ਆ, ਉਹ ਗਈ, ਆ ਜਾਂਦੀ ਆ। ਇਹ ਲੈ ਬਾਬੇ, ਉਹ ਕਿੱਧਰ ਗਈ? ਆ ਆਪਣਾ ਬੱਚਾ ਫਿਰਦਾ। ਕਬੂਤਰੀ ਕਿੱਧਰ ਲੰਘ ਗਈ? ਕਿੱਧਰ? ਚਲੋ ਕਰਦੇ ਆ ਮਾੜਾ ਕੰਟੀਨਿਊ, ਦੇਖਦੇ ਆ ਕਬੂਤਰੀ ਕਿੱਧਰ ਗਈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਬੂਤਰੀ ਆ ਕੇ ਬਹਿ ਗਈ, ਜ਼ੋਰ ਬਾਹਲਾ ਲੱਗਿਆ ਕਹਿੰਦੇ। ਪਤਾ ਨਹੀਂ ਕੀ ਦੀ ਆ, ਕੀ ਦੀ ਨਾ। ਕਹਿੰਦਾ ਕਰ ਲਓ ਸ਼ੌਂਕ ਬਾਈ, ਜਿਹਦੀ ਹੈਗੀ ਆ ਤੇ ਦੇਖ ਕੇ ਲੈ ਜਾਓ। ਇਹਨੂੰ ਫੇਰ ਉਡਾ ਦਿੰਦੇ ਆ ਕਿਹੜਾ ਅਸੀਂ। ਇਹਦਾ ਕਿਤੇ ਕਬੂਤਰ ਫੜਦੇ ਨਹੀਂ ਹੁੰਦੇ, ਬਾਕੀ ਤੁਹਾਨੂੰ ਪਤਾ ਹੀ ਜਿਵੇਂ। ਇੱਕ ਆਪਣਾ ਇਹ ਹੈ ਪਹਿਲਾ ਬਲੌਗ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ। ਹੁਣ ਆਪਾਂ ਰੋਜ਼ ਬਲੌਗ ਪਾਇਆ ਕਰਾਂਗੇ। ਦੇਖ ਲਓ, ਇੱਕ ਆਪਣਾ ਆ ਫਿਰਦਾ ਸੀ ਜਾਨਵਰ। ਤੇ ਇਹਨੂੰ ਹੁਣ ਉਡਾ ਦਿੰਦੇ ਆ ਪਰੇ। ਚੱਲ ਚੱਲ ਚੱਲ, ਇਹ ਤਾਂ ਊਈਂ ਫੜੀ ਜਾਂਦੀ ਆ ਬਾਬੇ। ਚੱਲ ਬਈ, ਇਹਦਾ ਕਿਸੇ ਦੀ ਊਈਂ ਰੋਡੀ ਲੱਗ ਗਈ ਸਾਨੂੰ ਬਈ। ਇਹ ਜਾਣ ਦਾ ਨਾਮ ਹੀ ਨਹੀਂ ਲੈਂਦੀ। ਚਲੋ ਉਹਨੂੰ ਮੈਂ ਲਾਹ ਕੇ ਮੈਂ ਕਰਦਾ ਬਾਤ, ਇੱਕ ਮਿੰਟ ਖੜੋ। ਆਹ ਕਬੂਤਰੀ ਆ ਬਈ ਯਾਰ, ਜਾਣ ਦਾ ਨਾਮ ਹੀ ਨਹੀਂ ਲੈਂਦੀ, ਪਤਾ ਨਹੀਂ ਕੀ ਖਾ ਕੇ ਆਈ ਸਾਡੇ ਘਰ ਦਾ ਅੱਜ, ਸੁੱਕੀ ਪਈ ਥੱਲੋਂ। ਇਹਨੂੰ ਕਰਾਂ ਲੋਟ ਲੂਟ ਕਰਦੇ, ਬੱਤੀ ਬੁੱਤੀ ਲਾ ਕੇ ਦੇਖਦੇ ਆ, ਜੇ ਕਿਸੇ ਪਾਸੇ ਜਾਂਦੀ ਠੀਕ ਹੈ, ਨਹੀਂ ਤੇ ਪਿੰਡੇ ਕਿਸੇ ਨੂੰ ਫੜਾ ਦਾਂਗੇ ਯਾਰ। ਅੱਧਾ ਘੰਟਾ ਹੋ ਗਿਆ ਇਹਨੂੰ, ਹੁਣ ਸੈੱਟ ਲੱਗਦੇ ਕੁਛ ਨਾਲੋਂ। ਹੁਣ ਇਹਨੂੰ ਛੱਡ ਕੇ ਦੇਖਦੇ ਆ ਜਾਂਦੀ ਹੈ ਘਰੇ ਕਿ ਨਹੀਂ। ਚੱਲ ਬਾਈ।